ਸਰ, ਕਾਂਗਰਸੀ ਲੀਡਰ ਤੇ ਗੋਲੀ ਚੱਲੀ, ਉਹ ਵੀ ਭੀੜ ਭਾੜ ਵਾਲੇ ਇਲਾਕੇ 'ਚ। ਤੁਸੀਂ ਅੱਜ ਜਾਇਜ਼ਾ ਲੈਣ ਆਏ ਹੋ, ਕੀ ਦੇਖਿਆ ਜੀ?
ਇਹ ਜੀ ਕੱਲ੍ਹ ਇਹ ਬਟਾਲਾ ਸਿਟੀ ਦੀ ਘਟਨਾ ਹੈਗੀ ਹੈ। ਦੋ ਬੰਦੇ ਅਣਪਛਾਤੇ ਆਏ ਹੈਗੇ, ਉਹਨਾਂ ਨੇ ਇੱਕ ਰਾਉਂਡ ਫਾਇਰ ਕੀਤਾ, ਜਿਹੜਾ ਸ਼ਾਪ ਦੇ ਬਾਹਰ ਸ਼ੀਸ਼ਾ ਸੀਗਾ ਉਸ ਤੇ ਲੱਗਿਆ ਤੇ ਸ਼ੀਸ਼ਾ ਟੁੱਟ ਗਿਆ। ਤੇ ਬਿਲਕੁਲ ਕੱਲ੍ਹ ਮੌਕੇ ਤੇ ਵੀ ਜਿਹੜੀ ਸਾਡੀ ਟੀਮਾਂ ਪਹੁੰਚ ਗਈਆਂ ਸੀਗੀਆਂ ਤੇ ਮੈਂ ਅੱਜ ਜਾਇਜ਼ਾ ਲਿਆ ਹੈਗਾ। ਸਾਡੀ ਜਿਹੜੀਆਂ ਟੀਮਾਂ ਹੈਗੀਆਂ ਉਹ ਸੀਸੀਟੀਵੀ ਤੇ ਕੰਮ ਕਰ ਰਹੀਆਂ ਤੇ ਅਸੀਂ ਇਹਨਾਂ ਨੂੰ ਜਲਦੀ ਫੜ ਕੇ ਜਿਹੜਾ ਹੈਗਾ ਸਲਾਖਾਂ ਦੇ ਪਿੱਛੇ ਦੇਵਾਂਗੇ। ਤੇ ਬਾਕੀ ਜਿਹੜੀ ਇਹਨਾਂ ਦੀ ਸਿਕਿਉਰਿਟੀ ਦੀ ਗੱਲ ਹੈ, ਅਸੀਂ ਇਹਨਾਂ ਨੂੰ ਕੱਲ੍ਹ ਹੀ ਜਿਹੜੇ ਹੈਗੇ ਆ ਦੋ ਗਨਮੈਨ ਪ੍ਰੋਵਾਈਡ ਕਰਵਾਤੇ ਸੀ ਤੇ ਅੱਗੋਂ ਵੀ ਜਦੋਂ ਕੋਈ ਲੋੜ ਪੈਂਦੀ ਹੈ, ਅਸੀਂ ਨਾਲ ਦੀ ਨਾਲ ਹੀ ਇਹਨਾਂ ਨੂੰ ਪ੍ਰੋਵਾਈਡ ਕਰਵਾਵਾਂਗੇ।
ਸਰ, ਐਕਸਟੋਰਸ਼ਨ ਕਾਲ ਵੀ ਆ ਰਹੀ ਸੀ ਇਹਨਾਂ ਨੂੰ ਕਾਫੀ ਦਿਨਾਂ ਤੋਂ।
ਬਿਲਕੁਲ ਜੀ, ਬਿਲਕੁਲ। ਤੁਹਾਨੂੰ ਜਿਵੇਂ ਪਤਾ ਹੈ, ਮੈਂ ਰੀਸੈਂਟਲੀ ਜੁਆਇਨ ਕੀਤਾ। ਜਦੋਂ ਮੈਨੂੰ ਪਤਾ ਲੱਗਿਆ ਹੈਗਾ ਤੇ ਅਸੀਂ ਨਾਲ ਹੀ ਉਹ ਤੇ FIR ਵੀ ਕਰਤੀ ਹੈ ਤੇ ਹੁਣ ਵੀ ਜਿਹੜੀ ਕਾਲ ਹੈਗੀ ਹੈ, ਅਸੀਂ ਉਹਨੂੰ ਆਪਣੇ ਸਾਈਬਰ ਸੈੱਲ ਦੀ ਮਦਦ ਨਾਲ ਬਿਲਕੁਲ ਟਰੇਸ ਕਰਾਂਗੇ ਤੇ ਜਿਹੜੇ ਇਹ ਕਰਕੇ ਗਏ ਹੈ, ਇਹਨਾਂ ਨੂੰ ਵੀ ਜਿਹੜਾ ਹੈਗਾ ਪੂਰੀ ਸਖਤੀ ਨਾਲ ਤੇ ਕਾਰਵਾਈ ਕੀਤੀ ਜਾਵੇ।
ਪਿਛਲੇ ਦਿਨਾਂ 'ਚ ਜਿੰਨੇ ਵੀ ਚਲੋ ਲਗਭਗ ਕ੍ਰਾਈਮ ਹੋਏ, ਕਾਫੀ ਸਾਰੇ ਟਰੇਸ ਹੋ ਗਏ ਨੇ, ਜ਼ਿਆਦਾਤਰ ਟਰੇਸ ਹੋ ਗਏ ਨੇ। ਕੀ ਲੱਗਦਾ ਇਸ ਕੇਸ ਨੂੰ ਕਿੰਨਾ ਸਮਾਂ ਲੱਗ ਜਾਏਗਾ? ਕਿਉਂਕਿ ਇੱਕ ਆਮ ਪਬਲਿਕ ਤੇ ਗੋਲੀ ਚੱਲਣਾ ਗੱਲ ਡਿਫਰੈਂਟ ਇਸ਼ੂ, ਇੱਕ ਲੀਡਰ ਤੇ ਗੋਲੀ ਚੱਲ ਜਾਣਾ।
ਦੇਖੋ ਜੀ, ਮੈਂ ਨਾ ਪੂਰਾ ਜਿਹੜੇ ਬਟਾਲਾ ਸਿਟੀ ਦੇ ਵਾਸੀ ਹੈਗੇ ਆ, ਉਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਇੱਥੇ ਪ੍ਰੀਵੈਂਟਿਵ ਐਕਟੀਵਿਟੀਜ਼ ਵੀ ਕਰਾਂਗੇ, ਜਿਵੇਂ ਕੋਈ ਸ਼ਾਮ ਦੇ ਨਾਕੇ ਹੈਗੇ ਆ, PCR ਹੈਗਾ ਜਾਂ ਹੋਰ ਕਿਸੇ ਨੂੰ ਥ੍ਰੈਟ ਕਾਲ ਆਉਂਦੀ ਹੈ। ਤੇ ਸਪੈਸ਼ਲੀ ਇਸ ਕੇਸ ਦੇ ਵਿੱਚ ਵੀ ਅਸੀਂ ਜਲਦੀ ਤੋਂ ਜਲਦੀ ਇਹਨੂੰ ਟਰੇਸ ਕਰ ਲਾਂਗੇ ਤਾਂ ਕਿ ਜਿਹੜੇ ਬਾਹਰ ਬੈਠ ਕੇ ਕਾਲਾਂ ਕਰਕੇ ਥ੍ਰੈਟ ਕਰਦੇ ਆ, ਉਹਨਾਂ ਨੂੰ ਵੀ ਅਸੀਂ ਚੰਗਾ ਸੁਨੇਹਾ ਦੇ ਸਕੀਏ।
ਐਸਐਸਪੀ ਵੀ ਆਏ ਆ ਕੱਲ, ਦੋਨੋਂ ਐਮਐਲਏ ਵੀ ਆਏ, ਡਿਪਟੀ ਵੀ ਆਏ। ਕੀ ਦੇਖਿਆ, ਕੀ ਲੱਗਾ, ਹੁਣ ਪੁਲਿਸ ਦੀ ਕਾਰਵਾਈ ਕਿੱਦਾਂ ਦੀ ਦੇਖਦੇ ਹੋ?
ਐਸਐਸਪੀ ਸਾਹਿਬ ਦਾ ਹੁਣੇ ਸਡਨਲੀ ਮੈਨੂੰ ਇੱਕਦਮ ਫੋਨ ਆਇਆ ਕਿ ਮੈਂ ਉੱਥੇ ਸਪੌਟ ਤੇ ਆਉਣਾ ਵਾ ਤਾਂ ਤੁਸੀਂ ਉੱਥੇ ਪਹੁੰਚੋ, ਤੇ ਮੈਂ ਉੱਥੇ ਆਇਆ ਜੀ। ਉਹਨਾਂ ਨੇ ਆ ਕੇ ਵੇਖਿਆ ਤੇ ਸਾਨੂੰ ਵਿਸ਼ਵਾਸ ਹੈ ਜੀ, ਚੰਗੇ ਐਸਐਸਪੀ ਸਾਹਿਬ ਨੇ, ਪਹਿਲੇ ਵਾਲੇ ਵੀ ਚੰਗੇ ਸੀਗੇ, ਇਹ ਵੀ ਵਧੀਆ ਅਫਸਰ ਨੇ ਤੇ ਇਹਨਾਂ ਨੇ ਆਉਂਦੇ ਸਾਡੀ FIR ਵੀ ਦਰਜ ਕੀਤੀ ਹੈ ਤੇ ਸਾਨੂੰ ਵਿਸ਼ਵਾਸ ਹੈ ਕਿ ਜਲਦੀ।
ਸਿਕਿਉਰਿਟੀ ਹੋ ਗਈ ਪ੍ਰਬੰਧ?
ਸਿਕਿਉਰਿਟੀ ਪ੍ਰਬੰਧ ਹੋਈ ਜੀ, ਸਿਕਿਉਰਿਟੀ ਉਹਨਾਂ ਨੇ ਭੇਜਤੀ ਸੀਗੀ ਤੇ ਸੈੱਟ ਤੇ ਤੁਹਾਨੂੰ ਪਤਾ ਹੈ ਹੀ ਹੈ ਜੀ ਹੁਣ।
ਥ੍ਰੈਟ ਤੇ ਬਹੁਤ ਜ਼ਿਆਦਾ ਵਾ, ਦੇਖੋ ਤੁਸੀਂ ਵੀ ਫੀਲਡ 'ਚ ਘੁੰਮਦੇ ਹੋ ਬਾਕੀ ਬਟ ਦੇਖਿਆ ਜਾਵੇ ਤੁਸੀਂ ਇੱਕ ਨਾਕੇ ਦੀ ਮੰਗ ਕੀਤੀ ਸੀ ਵੀ ਪਹਿਲਾਂ ਪੱਕਾ ਨਾਕਾ।
ਜੀ। ਇਹ ਮੈਂ ਹੁਣ ਦੀ ਨਹੀਂ, ਇਹ ਜਦੋਂ ਦੀ ਸਰਕਾਰ ਆਈ, ਅਸੀਂ ਜਦੋਂ ਫਸਟ ਟਾਈਮ ਐਸਐਸਪੀ ਸਾਹਿਬ ਨੂੰ ਮਿਲਣ ਗਏ ਸੀ, ਅਸੀਂ ਉਦੋਂ ਵੀ ਇਹੀ ਡਿਮਾਂਡ ਕੀਤੀ ਸੀ ਕਿ ਜਿਹੜੇ ਸ਼ਹਿਰ ਦੇ ਐਗਜ਼ਿਟ ਪੁਆਇੰਟ ਆ, ਕਾਈਂਡਲੀ ਉਹਨਾਂ ਨੂੰ ਜ਼ਰੂਰ ਵੇਖਿਆ ਜਾਏ ਤੇ ਉੱਥੇ ਨਾਕੇ ਲਾਏ ਜਾਣ। ਇਹ ਤੇ ਬਹੁਤ ਮੇਜਰ ਪੁਆਇੰਟ ਆ ਸਾਡਾ ਜਿਹੜਾ, ਇੱਥੇ ਜ਼ਰੂਰ ਨਾਕਾ ਹੋਣਾ ਚਾਹੀਦਾ।
ਹੁਣ ਇਹ ਕਹਿੰਦੇ ਬਹਾਲ ਕਰ ਦਾਂਗੇ?
ਕਹਿ ਰਹੇ ਜੀ, ਕਿਹਾ ਜੀ ਉਹਨਾਂ ਨੇ।
ਸਰ, ਕਾਂਗਰਸੀ ਲੀਡਰ ਤੇ ਗੋਲੀ ਚੱਲੀ, ਉਹ ਵੀ ਭੀੜ ਭਾੜ ਵਾਲੇ ਇਲਾਕੇ 'ਚ। ਤੁਸੀਂ ਅੱਜ ਜਾਇਜ਼ਾ ਲੈਣ ਆਏ ਹੋ, ਕੀ ਦੇਖਿਆ ਜੀ?
ਇਹ ਜੀ ਕੱਲ੍ਹ ਇਹ ਬਟਾਲਾ ਸਿਟੀ ਦੀ ਘਟਨਾ ਹੈਗੀ ਹੈ। ਦੋ ਬੰਦੇ ਅਣਪਛਾਤੇ ਆਏ ਹੈਗੇ, ਉਹਨਾਂ ਨੇ ਇੱਕ ਰਾਉਂਡ ਫਾਇਰ ਕੀਤਾ, ਜਿਹੜਾ ਸ਼ਾਪ ਦੇ ਬਾਹਰ ਸ਼ੀਸ਼ਾ ਸੀਗਾ ਉਸ ਤੇ ਲੱਗਿਆ ਤੇ ਸ਼ੀਸ਼ਾ ਟੁੱਟ ਗਿਆ। ਤੇ ਬਿਲਕੁਲ ਕੱਲ੍ਹ ਮੌਕੇ ਤੇ ਵੀ ਜਿਹੜੀ ਸਾਡੀ ਟੀਮਾਂ ਪਹੁੰਚ ਗਈਆਂ ਸੀਗੀਆਂ ਤੇ ਮੈਂ ਅੱਜ ਜਾਇਜ਼ਾ ਲਿਆ ਹੈਗਾ। ਸਾਡੀ ਜਿਹੜੀਆਂ ਟੀਮਾਂ ਹੈਗੀਆਂ ਉਹ ਸੀਸੀਟੀਵੀ ਤੇ ਕੰਮ ਕਰ ਰਹੀਆਂ ਤੇ ਅਸੀਂ ਇਹਨਾਂ ਨੂੰ ਜਲਦੀ ਫੜ ਕੇ ਜਿਹੜਾ ਹੈਗਾ ਸਲਾਖਾਂ ਦੇ ਪਿੱਛੇ ਦੇਵਾਂਗੇ। ਤੇ ਬਾਕੀ ਜਿਹੜੀ ਇਹਨਾਂ ਦੀ ਸਿਕਿਉਰਿਟੀ ਦੀ ਗੱਲ ਹੈ, ਅਸੀਂ ਇਹਨਾਂ ਨੂੰ ਕੱਲ੍ਹ ਹੀ ਜਿਹੜੇ ਹੈਗੇ ਆ ਦੋ ਗਨਮੈਨ ਪ੍ਰੋਵਾਈਡ ਕਰਵਾਤੇ ਸੀ ਤੇ ਅੱਗੋਂ ਵੀ ਜਦੋਂ ਕੋਈ ਲੋੜ ਪੈਂਦੀ ਹੈ, ਅਸੀਂ ਨਾਲ ਦੀ ਨਾਲ ਹੀ ਇਹਨਾਂ ਨੂੰ ਪ੍ਰੋਵਾਈਡ ਕਰਵਾਵਾਂਗੇ।
ਸਰ, ਐਕਸਟੋਰਸ਼ਨ ਕਾਲ ਵੀ ਆ ਰਹੀ ਸੀ ਇਹਨਾਂ ਨੂੰ ਕਾਫੀ ਦਿਨਾਂ ਤੋਂ।
ਬਿਲਕੁਲ ਜੀ, ਬਿਲਕੁਲ। ਤੁਹਾਨੂੰ ਜਿਵੇਂ ਪਤਾ ਹੈ, ਮੈਂ ਰੀਸੈਂਟਲੀ ਜੁਆਇਨ ਕੀਤਾ। ਜਦੋਂ ਮੈਨੂੰ ਪਤਾ ਲੱਗਿਆ ਹੈਗਾ ਤੇ ਅਸੀਂ ਨਾਲ ਹੀ ਉਹ ਤੇ FIR ਵੀ ਕਰਤੀ ਹੈ ਤੇ ਹੁਣ ਵੀ ਜਿਹੜੀ ਕਾਲ ਹੈਗੀ ਹੈ, ਅਸੀਂ ਉਹਨੂੰ ਆਪਣੇ ਸਾਈਬਰ ਸੈੱਲ ਦੀ ਮਦਦ ਨਾਲ ਬਿਲਕੁਲ ਟਰੇਸ ਕਰਾਂਗੇ ਤੇ ਜਿਹੜੇ ਇਹ ਕਰਕੇ ਗਏ ਹੈ, ਇਹਨਾਂ ਨੂੰ ਵੀ ਜਿਹੜਾ ਹੈਗਾ ਪੂਰੀ ਸਖਤੀ ਨਾਲ ਤੇ ਕਾਰਵਾਈ ਕੀਤੀ ਜਾਵੇ।
ਪਿਛਲੇ ਦਿਨਾਂ 'ਚ ਜਿੰਨੇ ਵੀ ਚਲੋ ਲਗਭਗ ਕ੍ਰਾਈਮ ਹੋਏ, ਕਾਫੀ ਸਾਰੇ ਟਰੇਸ ਹੋ ਗਏ ਨੇ, ਜ਼ਿਆਦਾਤਰ ਟਰੇਸ ਹੋ ਗਏ ਨੇ। ਕੀ ਲੱਗਦਾ ਇਸ ਕੇਸ ਨੂੰ ਕਿੰਨਾ ਸਮਾਂ ਲੱਗ ਜਾਏਗਾ? ਕਿਉਂਕਿ ਇੱਕ ਆਮ ਪਬਲਿਕ ਤੇ ਗੋਲੀ ਚੱਲਣਾ ਗੱਲ ਡਿਫਰੈਂਟ ਇਸ਼ੂ, ਇੱਕ ਲੀਡਰ ਤੇ ਗੋਲੀ ਚੱਲ ਜਾਣਾ।
ਦੇਖੋ ਜੀ, ਮੈਂ ਨਾ ਪੂਰਾ ਜਿਹੜੇ ਬਟਾਲਾ ਸਿਟੀ ਦੇ ਵਾਸੀ ਹੈਗੇ ਆ, ਉਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਇੱਥੇ ਪ੍ਰੀਵੈਂਟਿਵ ਐਕਟੀਵਿਟੀਜ਼ ਵੀ ਕਰਾਂਗੇ, ਜਿਵੇਂ ਕੋਈ ਸ਼ਾਮ ਦੇ ਨਾਕੇ ਹੈਗੇ ਆ, PCR ਹੈਗਾ ਜਾਂ ਹੋਰ ਕਿਸੇ ਨੂੰ ਥ੍ਰੈਟ ਕਾਲ ਆਉਂਦੀ ਹੈ, ਤੇ ਸਪੈਸ਼ਲੀ ਇਸ ਕੇਸ ਦੇ ਵਿੱਚ ਵੀ ਅਸੀਂ ਜਲਦੀ ਤੋਂ ਜਲਦੀ ਇਹਨੂੰ ਟਰੇਸ ਕਰ ਲਾਂਗੇ ਤਾਂ ਕਿ ਜਿਹੜੇ ਬਾਹਰ ਬੈਠ ਕੇ ਕਾਲਾਂ ਕਰਕੇ ਥ੍ਰੈਟ ਕਰਦੇ ਆ, ਉਹਨਾਂ ਨੂੰ ਵੀ ਅਸੀਂ ਚੰਗਾ ਸੁਨੇਹਾ ਦੇ ਸਕੀਏ।
ਐਸਐਸਪੀ ਵੀ ਆਏ ਆ ਕੱਲ, ਦੋਨੋਂ ਐਮਐਲਏ ਵੀ ਆਏ, ਡਿਪਟੀ ਵੀ ਆਏ। ਕੀ ਦੇਖਿਆ, ਕੀ ਲੱਗਾ, ਹੁਣ ਪੁਲਿਸ ਦੀ ਕਾਰਵਾਈ ਕਿੱਦਾਂ ਦੀ ਦੇਖਦੇ ਹੋ?
ਐਸਐਸਪੀ ਸਾਹਿਬ ਦਾ ਹੁਣੇ ਸਡਨਲੀ ਮੈਨੂੰ ਇੱਕਦਮ ਫੋਨ ਆਇਆ ਕਿ ਮੈਂ ਉੱਥੇ ਸਪੌਟ ਤੇ ਆਉਣਾ ਵਾ ਤਾਂ ਤੁਸੀਂ ਉੱਥੇ ਪਹੁੰਚੋ, ਤੇ ਮੈਂ ਉੱਥੇ ਆਇਆ ਜੀ। ਉਹਨਾਂ ਨੇ ਆ ਕੇ ਵੇਖਿਆ ਤੇ ਸਾਨੂੰ ਵਿਸ਼ਵਾਸ ਹੈ ਜੀ, ਚੰਗੇ ਐਸਐਸਪੀ ਸਾਹਿਬ ਨੇ, ਪਹਿਲੇ ਵਾਲੇ ਵੀ ਚੰਗੇ ਸੀਗੇ, ਇਹ ਵੀ ਵਧੀਆ ਅਫਸਰ ਨੇ ਤੇ ਇਹਨਾਂ ਨੇ ਆਉਂਦੇ ਸਾਡੀ FIR ਵੀ ਦਰਜ ਕੀਤੀ ਹੈ ਤੇ ਸਾਨੂੰ ਵਿਸ਼ਵਾਸ ਹੈ ਕਿ ਜਲਦੀ।
ਸਿਕਿਉਰਿਟੀ ਹੋ ਗਈ ਪ੍ਰਬੰਧ?
ਸਿਕਿਉਰਿਟੀ ਪ੍ਰਬੰਧ ਹੋਈ ਜੀ, ਸਿਕਿਉਰਿਟੀ ਉਹਨਾਂ ਨੇ ਭੇਜਤੀ ਸੀਗੀ ਤੇ ਸੈੱਟ ਤੇ ਤੁਹਾਨੂੰ ਪਤਾ ਹੈ ਹੀ ਹੈ ਜੀ ਹੁਣ।
ਥ੍ਰੈਟ ਤੇ ਬਹੁਤ ਜ਼ਿਆਦਾ ਵਾ, ਦੇਖੋ ਤੁਸੀਂ ਵੀ ਫੀਲਡ 'ਚ ਘੁੰਮਦੇ ਹੋ ਬਾਕੀ, ਬਟ ਦੇਖਿਆ ਜਾਵੇ ਤੁਸੀਂ ਇੱਕ ਨਾਕੇ ਦੀ ਮੰਗ ਕੀਤੀ ਸੀ ਵੀ ਪਹਿਲਾਂ ਪੱਕਾ ਨਾਕਾ।
ਜੀ। ਇਹ ਮੈਂ ਹੁਣ ਦੀ ਨਹੀਂ, ਇਹ ਜਦੋਂ ਦੀ ਸਰਕਾਰ ਆਈ, ਅਸੀਂ ਜਦੋਂ ਫਸਟ ਟਾਈਮ ਐਸਐਸਪੀ ਸਾਹਿਬ ਨੂੰ ਮਿਲਣ ਗਏ ਸੀ, ਅਸੀਂ ਉਦੋਂ ਵੀ ਇਹੀ ਡਿਮਾਂਡ ਕੀਤੀ ਸੀ ਕਿ ਜਿਹੜੇ ਸ਼ਹਿਰ ਦੇ ਐਗਜ਼ਿਟ ਪੁਆਇੰਟ ਆ, ਕਾਈਂਡਲੀ ਉਹਨਾਂ ਨੂੰ ਜ਼ਰੂਰ ਵੇਖਿਆ ਜਾਏ ਤੇ ਉੱਥੇ ਨਾਕੇ ਲਾਏ ਜਾਣ। ਇਹ ਤੇ ਬਹੁਤ ਮੇਜਰ ਪੁਆਇੰਟ ਆ ਸਾਡਾ ਜਿਹੜਾ, ਇੱਥੇ ਜ਼ਰੂਰ ਨਾਕਾ ਹੋਣਾ ਚਾਹੀਦਾ।
ਹੁਣ ਇਹ ਕਹਿੰਦੇ ਬਹਾਲ ਕਰ ਦਾਂਗੇ।
ਕਹਿ ਰਹੇ ਜੀ, ਕਿਹਾ ਜੀ ਉਹਨਾਂ ਨੇ।